ਇੱਕ ਛੋਟੇ ਜਿਹੇ ਪਿੰਡ ਵਿੱਚ ਗੁਰਮੇਲ ਸਿੰਘ ਨਾਂ ਦਾ ਇੱਕ ਗਰੀਬ ਆਦਮੀ ਰਹਿੰਦਾ ਸੀ। ਉਹ ਦਿਨ ਰਾਤ ਮਿਹਨਤ ਕਰਦਾ ਸੀ, ਕਦੇ ਕਿਸੇ ਦੇ ਖੇਤ ਵਿੱਚ ਕੰਮ ਕਰ ਲੈਂਦਾ, ਕਦੇ ਢੋਲੀ ਲਾਦਾ, ਪਰ ਉਹਦੇ ਘਰ ਵਿੱਚ ਹਾਲਾਤ ਕਦੇ ਵੀ ਚੰਗੇ ਨਾ ਹੋਏ। ਉਹਦੇ ਕੋਲ ਨਾ ਢੰਗ ਦੀ ਛੱਤ ਸੀ, ਨਾ ਪੈਣ ਲਈ ਸੂਟ, ਪਰ ਗੁਰਮੇਲ ਸਦਾ ਇਮਾਨਦਾਰ ਰਹਿੰਦਾ ਸੀ। ਉਹ ਕਦੇ ਵੀ ਕਿਸੇ ਦੀ ਚੀਜ਼ ਨਹੀਂ ਚੁੱਕਦਾ ਸੀ, ਕਦੇ ਝੂਠ ਨਹੀਂ ਬੋਲਦਾ ਸੀ। ਇੱਕ ਦਿਨ ਉਹਨੂੰ ਰਾਹ ਵਿੱਚ ਚੱਲਦੇ ਹੋਏ ਇੱਕ ਛੋਟੀ ਥੈਲੀ ਮਿਲੀ। ਥੈਲੀ ਵਿੱਚ ਹਜ਼ਾਰਾਂ ਰੁਪਏ ਅਤੇ ਇੱਕ ਸੋਨੇ ਦੀ ਅੰਗੂਠੀ ਸੀ। ਕਈ ਲੋਕਾਂ ਲਈ ਇਹ ਦੌਲਤ ਸੁਪਨਾ ਹੋ ਸਕਦੀ ਸੀ, ਪਰ ਗੁਰਮੇਲ ਸਿੰਘ ਉਹ ਥੈਲੀ ਲੈ ਕੇ ਨਜ਼ਦੀਕੀ ਥਾਣੇ 'ਚ ਪਹੁੰਚ ਗਿਆ। ਪੁਲਿਸ ਨੇ ਖੁਸ਼ ਹੋ ਕੇ ਪੁੱਛਿਆ, "ਤੂੰ ਇਹ ਰੱਖ ਸਕਦਾ ਸੀ, ਕਿਸੇ ਨੂੰ ਪਤਾ ਨਾ ਲੱਗਦਾ, ਫਿਰ ਤੂੰ ਲਿਆ ਕੇ ਕਿਉਂ ਦਿੱਤੀ?" ਗੁਰਮੇਲ ਨੇ ਮੁਸਕਰਾ ਕੇ ਕਿਹਾ, "ਮੇਰੇ ਕੋਲ ਪੈਸਾ ਨਹੀਂ, ਪਰ ਮੈਨੂੰ ਆਪਣੀ ਇਮਾਨਦਾਰੀ ਤੇ ਨਾਜ਼ ਹੈ।" ਕੁਝ ਦਿਨਾਂ ਬਾਅਦ ਥੈਲੀ ਦੇ ਮਾਲਕ ਇੱਕ ਸ਼ਹਿਰੀ ਵਪਾਰੀ ਆਇਆ। ਉਹ ਗੁਰਮੇਲ ਦੀ ਇਮਾਨਦਾਰੀ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸਨੇ ਗੁਰਮੇਲ ਨੂੰ ਆਪਣੀ ਫੈਕਟਰੀ ਵਿੱਚ ਕੰਮ ਤੇ ਲੈ ਲਿਆ, ਘਰ ਵੀ ਦਿੱਤਾ ਤੇ ਉਸਦੇ ਬੱਚਿਆਂ ਦੀ ਪੜ੍ਹਾਈ ਦਾ ਭਾਰ ਵੀ ਚੁੱਕ ਲਿਆ। ਅੰਤ ਵਿੱਚ ਗੁਰਮੇਲ ਦੀ ਜ਼ਿੰਦਗੀ ਬਦਲ ਗਈ, ਪਰ ਉਹ ਕਦੇ ਵੀ ਆਪਣੀ ਜੜ੍ਹਾਂ ਨਾ ਭੁੱਲਿਆ। ਉਹ ਸਦਾ ਆਖਦਾ, "ਦੌਲਤ ਨਾਲ ਨਹੀਂ, ਇਮਾਨਦਾਰੀ ਨਾਲ ਇੱਜ਼ਤ ਮਿਲਦੀ ਹੈ।" ਸਿੱਖਿਆ: ਗਰੀਬੀ ਕਿਸੇ ਦੀ ਕਦਰ ਨਹੀਂ ਘਟਾਉਂਦੀ। ਇਮਾਨਦਾਰੀ, ਨਿਆਇਕਤਾ ਅਤੇ ਸੱਚਾਈ ਹਮੇਸ਼ਾ ਇਨਾਮ ਲੈ ਕੇ ਆਉਂਦੀ ਹੈ।